ਸੂਰਜ ਫੱਟੀ ਸੁਕਾ, ਨਹੀਂ ਸੁਕਾਉਣੀ ਦਿੱਲੀ ਜਾ। ਸੂਰਜ ਸੂਰਜ ਫੱਟੀ ਸੁਕਾ, ਨਹੀਂ ਸੁਕਾਉਣੀ ਦਿੱਲੀ ਜਾ।
ਉਹ ਪੁੱਤ, ਜੇ ਇਹਨੂੰ ਦਿੱਲੀ ਤੋਰ ਦੇਗਾ, ਫੱਟੀ ਕਿਵੇਂ ਸੁੱਕੂਗੀ? ਐਂ ਕਰੀ ਪੁੱਤ, ਧਿਆਨ ਨਾਲ ਸਕੂਲ ਵਗ ਜੀ। ਠੀਕ ਹੈ?
ਚੰਗਾ ਬਾਪੇ।
ਵਧੀਆ ਪੜ੍ਹਾਈ ਕਰਨੀ ਹੈ। ਮੇਰੇ ਤੂਫਾਨ ਪੁੱਤ ਨੇ, ਅਰ ਤੂਫਾਨ ਵਾਂਗੂ ਇਹ ਪੜਨਾ ਹੈ।
ਠੀਕ ਹੈ ਬਾਪੇ।
ਕੱਲ ਮੈਂ ਚੱਲੇ, ਠੀਕ ਹੈ?
ਠੀਕ ਹੈ ਬਾਪੇ।
ਮੈਂ ਤੇਰੀ ਭੈਣ ਨੂੰ ਲਿਆਵਾਂ?
ਠੀਕ ਹੈ ਬਾਪੇ। ਭੈਣ ਨੂੰ ਲਿਆਂਗਾ ਬਾਪੇ।
ਹਾਂ ਪੁੱਤ, ਉਹਨੂੰ ਲੈ ਕੇ ਆਣਾ ਮੈਂ।
ਛੇਤੀ ਆ ਜੀ।
ਠੀਕ ਹੈ।
ਸੂਰਜ ਸੂਰਜ ਫੱਟੀ ਸੁਕਾ, ਨਹੀਂ ਸੁਕਾਉਣੀ ਦਿੱਲੀ ਜਾ। ਸੂਰਜ ਸੂਰਜ ਫੱਟੀ ਸੁਕਾ, ਨਹੀਂ ਸੁਕਾਉਣੀ ਦਿੱਲੀ ਜਾ। ਸੂਰਜ ਸੂਰਜ ਫੱਟੀ ਸੁਕਾ, ਨਹੀਂ ਸੁਕਾਉਣੀ ਦਿੱਲੀ ਜਾ। ਸੂਰਜ ਸੂਰਜ ਫੱਟੀ ਸੁਕਾ, ਨਹੀਂ ਸੁਕਾਉਣੀ ਦਿੱਲੀ ਜਾ।
ਲੈ ਪੁੱਤ, ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲੈ।
ਹਾਂ ਬਾਪੂ।
ਤੂੰ ਤਾਂ ਆਪਦੇ ਦੇਖ ਨਾਨਕੇ ਜਾ ਰਹੀ ਤੀ।
ਹਾਂ।
ਮਗਰੋਂ ਤੇਰੇ ਭਾਈ ਆਏ ਤੇ ਜੋਰਾ ਤੇ ਸੁੱਖਾ।
ਸੱਚੀ?
ਹਾਂ, ਉਹ ਸਾਡੇ ਨਾਲ ਵਾਅਦਾ ਕਰਕੇ ਗਏ ਨੇ ਵੀ ਰੱਖੜੀਆਂ ਨੂੰ ਅਸੀਂ ਦੋ ਆਵਾਂਗੇ, ਭੈਣ ਤੋਂ ਰੱਖੜੀਆਂ ਬਣਾਵਾਂਗੇ।
ਅੱਛਾ।
ਹਾਂ ਪੁੱਤ, ਐਂ ਕਰੀ, ਦੇਖ ਆਪਦੀ ਕੋ ਨਾ ਕਿਸੇ ਸਖੀ ਸਹੇਲੀ ਲਵੇ ਭਾਫ ਨਾ ਬਾਹਰ ਕੱਢਦੀ। ਕਿਤੇ ਦੱਸ ਦੇ, ਹਾਂ, ਕਿਤੇ ਉਹਨਾਂ ਨੂੰ ਹੋਰ ਵਿਪਤਾ ਚ ਪਾ ਦੇ।
ਠੀਕ ਆ ਬਾਪੂ। ਠੀਕ ਆ ਬਾਪੂ।
ਹਾਂ
ਵੈਸੇ ਵੀ ਵੀਰੇ ਹੁਣਾਂ ਨੂੰ ਮਿਲਣ 1.5 ਸਾਲ ਹੋ ਚੱਲਿਆ। ਕਦੋਂ ਦੇ ਦੇਖੇ ਮੈਂ।
ਹਾਂ ਪੁੱਤ, ਤਾਂ ਹੀ ਉਹ ਕਹਿ ਕੇ ਗਏ ਨੇ।
ਠੀਕ ਆ ਬਾਪੂ।
ਲੈ ਖੜ ਜਾ 2 ਮਿੰਟ ਹੋਣਾ। ਓਹੋ, ਲੈ ਇੱਕ ਤਾਂ ਉਹ ਵੀ ਨਹੀਂ ਆਇਆ ਹਜੇ ਤੱਕ। ਕੱਟਾਂ ਧਾਰ ਤੇ ਉਹ ਨਾ ਉਹ ਕਰ ਲਈ।